ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Manpreet Brar. ਅੱਜ ਅਸੀਂ ਨਾ ਸਪਰੇਅ ਦੀ ਗੱਲ ਕਰਾਂਗੇ, ਨਾ ਕਿਸੇ ਮੈਜਿਕ ਸੋਲੂਸ਼ਨ ਦੀ। ਅੱਜ ਅਸੀਂ ਇਹ ਸਮਝਾਂਗੇ ਕਿ ਕਿੰਨੂ ਦਾ ਪੌਦਾ ਅੰਦਰੋਂ ਕਿਵੇਂ ਸੋਚਦਾ ਹੈ, ਫੁੱਲ ਬਣਾਉਣ ਦਾ ਡਿਸੀਜਨ ਕਿਵੇਂ ਲੈਂਦਾ ਹੈ। ਜੇ ਤੁਸੀਂ ਇਹ science ਸਮਝ ਲਈ, ਫਿਰ ਤੁਹਾਨੂੰ ਹਰ ਸਾਲ ਨਵੀਂ ਦਵਾਈ ਦੀ ਲੋੜ ਨਹੀਂ ਪਏਗੀ।
ਪੌਦਾ ਸੋਚਦਾ ਕਿਵੇਂ ਹੈ? ਹੁਣ ਦੋਸਤੋ, ਇੱਕ ਗੱਲ ਧਿਆਨ ਨਾਲ ਸਮਝ ਲਵੋ। ਪੌਦੇ ਕੋਲ ਦਿਮਾਗ ਨਹੀਂ ਹੁੰਦਾ, ਪਰ ਪੌਦਾ ਅੰਨ੍ਹਾ ਨਹੀਂ ਹੁੰਦਾ। ਪੌਦਾ ਹਰ ਵੇਲੇ ਆਪਣੇ ਆਲੇ-ਦੁਆਲੇ ਦੇ ਸਿਗਨਲਜ਼ ਨੂੰ ਧਿਆਨ ਨਾਲ ਪੜ੍ਹਦਾ ਰਹਿੰਦਾ ਹੈ। ਪੌਦਾ ਹਰ ਸਮੇਂ ਤਿੰਨ ਮੁੱਖ ਚੀਜ਼ਾਂ ਮੈਜ਼ਰ ਕਰ ਰਿਹਾ ਹੁੰਦਾ ਹੈ। ਪਹਿਲਾ, ਮਿੱਟੀ 'ਚ ਪਾਣੀ ਕਿੰਨਾ ਹੈ। ਜੇ ਪਾਣੀ ਲਗਾਤਾਰ ਮਿਲ ਰਿਹਾ ਹੋਵੇ, ਤਾਂ ਪੌਦਾ ਸੋਚਦਾ ਹੈ ਕਿ ਹਾਲਾਤ ਸੇਫ ਨੇ, ਪਹਿਲਾਂ ਗਰੋਥ ਕਰੀਏ। ਇਸ ਕਰਕੇ ਪੱਤੇ ਵੱਧਦੇ ਨੇ, ਟਾਹਣੀਆਂ ਨਿਕਲਦੀਆਂ ਨੇ, ਪਰ ਫੁੱਲ ਰੁਕ ਜਾਂਦੇ ਨੇ। ਦੂਜਾ ਸਿਗਨਲ ਹੈ ਨਾਈਟ੍ਰੋਜਨ ਦਾ। ਜੇ ਨਾਈਟ੍ਰੋਜਨ ਜ਼ਿਆਦਾ ਮਿਲੇ, ਤਾਂ ਪੌਦਾ ਮੈਸੇਜ ਲੈਂਦਾ ਹੈ ਕਿ ਖਾਣਾ ਪਲੈਂਟੀ ਹੈ। ਇਸ ਨਾਲ ਪੌਦਾ ਹੋਰ ਲੰਬਾ ਹੋ ਜਾਂਦਾ ਹੈ, ਹੋਰ ਹਰਾ ਹੋ ਜਾਂਦਾ ਹੈ, ਪਰ ਫੁੱਲ ਦੇਰ ਨਾਲ ਆਉਂਦੇ ਨੇ। ਤੀਜਾ ਅਤੇ ਸਭ ਤੋਂ ਤਾਕਤਵਰ ਸਿਗਨਲ ਹੈ ਮੌਸਮ ਦਾ, ਟੈਂਪਰੇਚਰ ਅਤੇ ਦਿਨ ਰਾਤ ਦੀ ਲੰਬਾਈ। ਜਦੋਂ ਪੌਦੇ ਨੂੰ ਲੱਗੇ ਕਿ ਮੌਸਮ ਠੀਕ ਹੈ, ਦਿਨ ਰਾਤ ਬੈਲੈਂਸਡ ਨੇ, ਤਾਂ ਪੌਦਾ ਕਲੀਅਰ ਫੈਸਲਾ ਕਰਦਾ ਹੈ ਕਿ ਹੁਣ ਰੀਪਰੋਡਕਸ਼ਨ ਦਾ ਸਮਾਂ ਹੈ ਅਤੇ ਉੱਥੋਂ ਫੁੱਲ ਬਣਨ ਦੀ ਪ੍ਰੋਸੈਸ ਸ਼ੁਰੂ ਹੁੰਦੀ ਹੈ। ਇਸ ਕਰਕੇ ਦੋਸਤੋ, ਯਾਦ ਰੱਖੋ, ਫੁੱਲ ਸਿਰਫ ਖਾਦ ਨਾਲ ਨਹੀਂ ਆਉਂਦਾ, ਫੁੱਲ ਸਹੀ ਸਿਗਨਲ ਮਿਲਣ ਨਾਲ ਆਉਂਦਾ ਹੈ।
ਹੁਣ ਧਿਆਨ ਨਾਲ ਸੁਣੋ ਦੋਸਤੋ, ਜਦੋਂ ਕਿੰਨੂ ਦੇ ਪੌਦੇ ਨੂੰ ਪਾਣੀ ਪਲੈਂਟੀ ਮਿਲਦਾ ਰਹੇ, ਨਾਈਟ੍ਰੋਜਨ ਜ਼ਿਆਦਾ ਹੋਵੇ ਅਤੇ ਕਿਸੇ ਤਰ੍ਹਾਂ ਦਾ ਸਟ੍ਰੈਸ ਨਾ ਹੋਵੇ, ਤਾਂ ਪੌਦਾ ਅੰਦਰੋਂ ਸੋਚਦਾ ਹੈ, ਹਾਲਾਤ ਸੇਫ ਨੇ, ਮੈਂ ਲੰਬਾ ਹੋਵਾਂ, ਮੈਂ ਪੱਤਾ ਬਣਾਵਾਂ, ਮੈਂ ਟਾਹਣੀ ਵਧਾਵਾਂ। ਇਸ ਸਟੇਜ 'ਚ ਦੋਸਤੋ, ਪੌਦਾ ਸਿਰਫ ਗਰੋਥ ਮੋਡ 'ਚ ਹੁੰਦਾ ਹੈ। ਇਸ ਮੋਡ 'ਚ ਫੁੱਲ ਨਹੀਂ ਬਣਦੇ, ਸਿਰਫ ਪੱਤਾ ਤੇ ਟਾਹਣੀ ਬਣਦੀ ਹੈ। ਹੁਣ ਦੂਜਾ ਮੋਡ ਸਮਝੋ। ਜਦੋਂ ਪਾਣੀ ਥੋੜ੍ਹਾ ਘੱਟ ਹੋ ਜਾਵੇ, ਨਾਈਟ੍ਰੋਜਨ ਕੰਟਰੋਲ 'ਚ ਆ ਜਾਵੇ ਅਤੇ ਟੈਂਪਰੇਚਰ ਹਲਕਾ ਸਟ੍ਰੈਸ ਦੇਵੇ, ਤਾਂ ਪੌਦਾ ਅੰਦਰੋਂ ਸਿਗਨਲ ਲੈਂਦਾ ਹੈ ਕਿ ਹਾਲਾਤ ਚੇਂਜ ਹੋ ਰਹੇ ਨੇ, ਮੈਨੂੰ ਹੁਣ ਸੀਡ ਬਣਾਉਣੀ ਚਾਹੀਦੀ ਹੈ। ਇੱਥੋਂ ਦੋਸਤੋ, ਫੁੱਲ ਦੀ ਪਲੈਨਿੰਗ ਸਟਾਰਟ ਹੁੰਦੀ ਹੈ। ਯਾਦ ਰੱਖੋ, ਫੁੱਲ ਅੱਜ ਨਹੀਂ, ਫੁੱਲ ਵੀਹ ਪੱਚੀ ਦਿਨ ਪਹਿਲਾਂ ਪੌਦੇ ਦੇ ਅੰਦਰ ਡਿਸਾਈਡ ਹੋ ਜਾਂਦਾ ਹੈ।
ਹੁਣ ਦੋਸਤੋ, ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਪਰ ਉੱਪਰੋਂ ਨਹੀਂ, ਸਗੋਂ ਜੜ੍ਹਾਂ ਤੋਂ ਪੱਤਿਆਂ ਤੱਕ। ਜਦੋਂ ਮਿੱਟੀ ਵਿੱਚ ਹਮੇਸ਼ਾ ਪਾਣੀ ਹੀ ਪਾਣੀ ਰਹਿੰਦਾ ਹੈ, ਤਾਂ ਜੜ੍ਹਾਂ ਦੇ ਆਲੇ-ਦੁਆਲੇ ਆਕਸੀਜਨ ਹਵਾ ਘੱਟ ਹੋ ਜਾਂਦੀ ਹੈ। ਆਕਸੀਜਨ ਘੱਟ ਹੋਣ ਨਾਲ ਜੜ੍ਹਾਂ ਅੰਦਰੋਂ ਇੱਕ ਬਹੁਤ ਜ਼ਰੂਰੀ ਰਸਾਇਣਿਕ ਸੰਕੇਤ ਘੱਟ ਬਣਦਾ ਹੈ, ਜਿਸ ਨੂੰ ਵਿਗਿਆਨ ਵਿੱਚ A B A ਕਹਿੰਦੇ ਨੇ। ਇਸ ਹਾਲਤ ਵਿੱਚ ਪੱਤਿਆਂ ਤੱਕ ਸੰਦੇਸ਼ ਜਾਂਦਾ ਹੈ ਕਿ ਕੋਈ ਤਣਾਅ ਨਹੀਂ ਹੈ, ਇਸ ਲਈ ਵਾਧਾ ਜਾਰੀ ਰੱਖੋ। ਇਸ ਕਰਕੇ ਪੌਦਾ ਪੱਤਾ ਤੇ ਟਾਹਣੀ ਬਣਾਉਂਦਾ ਰਹਿੰਦਾ ਹੈ, ਫੁੱਲ ਨਹੀਂ ਬਣਦਾ। ਪਰ ਜਦੋਂ ਮਿੱਟੀ ਹਲਕੀ ਜਿਹੀ ਸੁੱਕਦੀ ਹੈ, ਤਾਂ ਜੜ੍ਹਾਂ ਨੂੰ ਹਲਕਾ ਤਣਾਅ ਮਹਿਸੂਸ ਹੁੰਦਾ ਹੈ ਅਤੇ ਜੜ੍ਹਾਂ ਅੰਦਰੋਂ A B A ਨਾਮ ਦਾ ਸੰਕੇਤ ਬਣਦਾ ਹੈ। ਇਹ ਸੰਕੇਤ ਜੜ੍ਹਾਂ ਤੋਂ ਪੱਤਿਆਂ ਤੱਕ ਪਹੁੰਚਦਾ ਹੈ ਅਤੇ ਕਹਿੰਦਾ ਹੈ ਕਿ ਵਾਧਾ ਹੌਲਾ ਕਰੋ, ਹੁਣ ਬੀਜ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰੋ।
ਦੋਸਤੋ, ਇਹੀ A B A ਫੁੱਲ ਬਣਾਉਣ ਦੀ ਪ੍ਰਕਿਰਿਆ ਦਾ ਮੁੱਖ ਸੰਕੇਤ ਹੈ। ਇਸ ਲਈ ਯਾਦ ਰੱਖੋ, ਜ਼ਿਆਦਾ ਪਾਣੀ ਸਿਰਫ ਵਾਧਾ ਕਰਦਾ ਹੈ, ਪਰ ਸੰਭਾਲ ਕੇ ਦਿੱਤਾ ਪਾਣੀ ਫੁੱਲ ਬਣਾਉਣ ਵਾਲਾ ਸੰਕੇਤ ਚਾਲੂ ਕਰਦਾ ਹੈ।
ਹੁਣ ਦੋਸਤੋ, ਅਸੀਂ ਨਾਈਟ੍ਰੋਜਨ ਦੀ ਅੰਦਰੂਨੀ ਰਸਾਇਣਿਕ ਸਮਝ ਕਰਦੇ ਹਾਂ। ਨਾਈਟ੍ਰੋਜਨ ਪੌਦੇ ਦੇ ਅੰਦਰ ਅਮੀਨੋ ਅਮਲ, ਪ੍ਰੋਟੀਨ ਅਤੇ ਪੱਤਿਆਂ ਦਾ ਹਰਾ ਰੰਗ ਬਣਾਉਣ ਵਿੱਚ ਮਦਦ ਕਰਦਾ ਹੈ। ਜਦੋਂ ਨਾਈਟ੍ਰੋਜਨ ਪੌਦੇ ਵਿੱਚ ਜ਼ਿਆਦਾ ਹੋਵੇ, ਤਾਂ ਪੱਤੇ ਗੂੜ੍ਹੇ ਹਰੇ ਹੋ ਜਾਂਦੇ ਨੇ। ਪੌਦਾ ਤੇਜ਼ੀ ਨਾਲ ਖੁਰਾਕ ਬਣਾਉਂਦਾ ਹੈ ਅਤੇ ਬਣੀ ਹੋਈ ਸ਼ੱਕਰ ਸਾਰੀ ਦੀ ਸਾਰੀ ਵਾਧੇ ਵਿੱਚ ਹੀ ਵਰਤ ਲੈਂਦਾ ਹੈ। ਇਸ ਹਾਲਤ ਵਿੱਚ ਸ਼ੱਕਰ ਫੁੱਲ ਵਾਲੀ ਕਲੀ ਤੱਕ ਨਹੀਂ ਪਹੁੰਚਦੀ, ਇਸ ਲਈ ਫੁੱਲ ਬਣਨ ਦਾ ਸੰਕੇਤ ਨਹੀਂ ਮਿਲਦਾ। ਪਰ ਜਦੋਂ ਨਾਈਟ੍ਰੋਜਨ ਘੱਟ ਹੋ ਜਾਂਦਾ ਹੈ, ਤਾਂ ਪੌਦੇ ਦੀ ਲੰਬਾਈ ਅਤੇ ਵਾਧਾ ਹੌਲੀ ਹੋ ਜਾਂਦਾ ਹੈ। ਇਸ ਨਾਲ ਪੱਤਿਆਂ ਵਿੱਚ ਬਣੀ ਹੋਈ ਸ਼ੱਕਰ ਇਕੱਠੀ ਹੋਣ ਲੱਗਦੀ ਹੈ ਅਤੇ ਹੌਲੀ-ਹੌਲੀ ਕਲੀਆਂ ਵੱਲ ਜਾਣ ਲੱਗਦੀ ਹੈ। ਜਦੋਂ ਸ਼ੱਕਰ ਵੱਧ ਹੁੰਦੀ ਹੈ ਅਤੇ ਨਾਈਟ੍ਰੋਜਨ ਘੱਟ ਹੁੰਦਾ ਹੈ, ਤਾਂ ਪੌਦੇ ਨੂੰ ਅੰਦਰੋਂ ਸੰਕੇਤ ਮਿਲਦਾ ਹੈ ਕਿ ਹੁਣ ਫੁੱਲ ਬਣਾਉਣੇ ਨੇ। ਇਸ ਸੰਤੁਲਨ ਨੂੰ ਵਿਗਿਆਨ ਵਿੱਚ ਕਾਰਬਨ ਅਤੇ ਨਾਈਟ੍ਰੋਜਨ ਦਾ ਅਨੁਪਾਤ ਕਿਹਾ ਜਾਂਦਾ ਹੈ। ਫੁੱਲ ਬਣਾਉਣ ਲਈ ਕਾਰਬਨ ਵੱਧ ਹੋਣਾ ਚਾਹੀਦਾ ਹੈ ਅਤੇ ਨਾਈਟ੍ਰੋਜਨ ਘੱਟ ਹੋਣਾ ਚਾਹੀਦਾ ਹੈ।
ਪੱਤਾ ਧੁੱਪ ਦੀ ਰੋਸ਼ਨੀ ਨਾਲ ਖੁਰਾਕ ਬਣਾਉਂਦਾ ਹੈ ਅਤੇ ਇਹ ਖੁਰਾਕ ਨਲੀਕਾਂ ਰਾਹੀਂ ਕਲੀਆਂ ਤੱਕ ਪਹੁੰਚਦੀ ਹੈ। ਜਦੋਂ ਕਲੀ ਨੂੰ ਪੂਰੀ ਖੁਰਾਕ ਮਿਲਦੀ ਹੈ ਅਤੇ ਵਾਧਾ ਵਾਲਾ ਹਾਰਮੋਨ ਘੱਟ ਤੇ ਦਬਾਅ ਵਾਲਾ ਹਾਰਮੋਨ ਵੱਧ ਹੁੰਦਾ ਹੈ, ਤਾਂ ਕਲੀ ਅੰਦਰੋਂ ਫੈਸਲਾ ਕਰਦੀ ਹੈ ਕਿ ਮੈਂ ਪੱਤਾ ਨਹੀਂ, ਫੁੱਲ ਬਣਾਂਗੀ। ਪਰ ਜੇ ਵਾਧਾ ਵਾਲਾ ਹਾਰਮੋਨ ਜ਼ਿਆਦਾ ਹੋਣ ਅਤੇ ਮਿੱਟੀ ਵਿੱਚ ਨਾਈਟ੍ਰੋਜਨ ਵੱਧ ਹੋਵੇ, ਤਾਂ ਉਹੀ ਕਲੀ ਪੱਤਾ ਬਣ ਜਾਂਦੀ ਹੈ। ਇਸ ਲਈ ਫੁੱਲ ਬਣਨਾ ਦਵਾਈ ਨਾਲ ਨਹੀਂ, ਸਗੋਂ ਪੌਦੇ ਦੇ ਅੰਦਰੂਨੀ ਸੰਤੁਲਨ ਨਾਲ ਹੁੰਦਾ ਹੈ।
ਕਿਸਾਨ ਕਈ ਵਾਰ ਦਵਾਈ ਛਿੜਕਾਅ ਕਰਦਾ ਹੈ, ਪਰ ਮਿੱਟੀ ਵਿੱਚ ਜੜ੍ਹਾਂ ਹਮੇਸ਼ਾ ਗਿੱਲੀਆਂ ਰਹਿੰਦੀਆਂ ਹਨ, ਨਾਈਟ੍ਰੋਜਨ ਹਾਲੇ ਵੀ ਵੱਧ ਹੁੰਦਾ ਹੈ ਅਤੇ ਪੌਦੇ ਦੇ ਅੰਦਰੂਨੀ ਹਾਰਮੋਨ ਗਲਤ ਹੋਣ, ਤਾਂ ਦਵਾਈ ਪੌਦੇ ਦਾ ਫੈਸਲਾ ਬਦਲ ਨਹੀਂ ਸਕਦੀ, ਕਿਉਂਕਿ ਦਵਾਈ ਸਿਰਫ ਸਹਾਇਕ ਹੁੰਦੀ ਹੈ, ਅਸਲੀ ਫੈਸਲਾ ਪੌਦਾ ਅੰਦਰੋਂ ਲੈਂਦਾ ਹੈ। ਇਸ ਲਈ ਜੇ ਅੰਦਰੂਨੀ ਹਾਲਾਤ ਠੀਕ ਨਾ ਹੋਣ, ਤਾਂ ਕੋਈ ਵੀ ਛਿੜਕਾਅ ਫੁੱਲ ਨਹੀਂ ਬਣਾ ਸਕਦਾ। ਦੋਸਤੋ, ਜੇ ਅੱਜ ਤੁਹਾਨੂੰ ਪੌਦੇ ਦੀ science ਸਮਝ ਆਈ ਹੈ, ਤਾਂ ਕਮੈਂਟ ਵਿੱਚ "ਸਮਝ ਆ ਗਈ" ਲਿਖੋ, ਤਾਂ ਕਿ ਮੈਨੂੰ ਪਤਾ ਲੱਗੇ ਕਿ ਅਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹਾਂ।